ਜੱਪੂ ਜਾਓ ਸੱਟ ਕੇ ਆਓ, ਆਪੇ ਸੱਟ ਕੇ ਆਓ।
ਜਾਂ ਛੱਡ ਦੇ ਇੱਥੇ, ਚੱਕਣਾ ਛੱਡ ਇੱਥੇ, ਛੱਡ ਪਤਾ ਗੰਦਾ ਇਹ, ਛੱਡ ਦੇ।
ਹਾਈ ਪੋਟੀ ਲੱਗੀ ਆ।
ਆ ਲੈ ਲੈ, ਆ ਨਵਾਂ ਲੈ ਲੈ।
ਆ ਲੈ ਲਓ, ਨਵਾਂ ਲੈ ਲਓ, ਉਹ ਤਾਂ ਗੰਦਾ ਗਾ।
ਲਾ ਲਓ, ਲਾ ਲਓ।
ਲਾ ਲਓ, ਲਾ ਲਓ, ਆਪੇ ਲਾ। ਅੱਛਾ ਲਾਣਾ ਸੀ ਤੇ ਐਵੇਂ ਕਹਿੰਦੇ ਨਾ, ਐਵੇਂ ਕਹਿ ਦਿੰਦੇ ਸੀ ਲਾਣਾ ਏ। ਉਹਨੂੰ ਆਈ ਹੋਰੇ ਉਤਾਰਤਾ, ਉਤਾਰ ਕੇ ਦਿੱਤਾ।
ਹੂੰ
ਜੱਪੂ ਨਾ
ਟੀਕਾ ਲਾ ਦੋ।
ਆਪੇ ਲਾ ਲਓ, ਡਾਈਪਰ ਲਾ ਲਓ, ਮੂੰਹ 'ਚ ਨਹੀਂ ਪਾਣਾ।
ਟੀਕਾ ਜੱਪੂ, ਟੀਕਾ ਕਿੰਨੇ ਲਾਉਣੇ ਆ?
ਲੈ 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 ਡਾਈਪਰ, ਡਾਈਪਰ ਕਿੱਥੇ ਲੱਗਣਾ?
ਟੀਕਾ ਕਿੰਨੇ ਲਾਉਣੇ ਨੇ ਆ?
ਡਾਇਪਰ ਪਾਈ ਜਾਂਦੀ ਹੈ।
ਡਾਈਪਰ ਆਏ ਪਊਗਾ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ।
ਇਹ ਕੀ ਹੁੰਦਾ?
ਮੇਰੇ ਖੁਰਕ ਲੜਦੀ ਸੀਗੀ ਯਾਰ,
ਸਿੱਧੇ ਤਰੀਕੇ ਨਾਲ ਕਰੀ ਦਿੰਦੀ ਹੈ।
ਮੇਰੇ ਨਾਲ ਦਾੜੀ ਪੁੱਠੀ ਸਿੱਧੀ ਆ, ਅੱਧੀ ਆਏ ਆ ਅੱਧੀ ਆਏ ਆ, ਉਹ ਲੜਦੀ ਆ।
ਉਹ ਉਹਦੇ ਤੋਂ ਸਿੱਖ ਲਾ।
ਠੀਕ ਹੈ, ਜਿਵੇਂ ਕਿ ਮੇਰੇ ਨਾਲ ਤੂੰ ਲੜਦੀ ਹੁੰਨੀ ਆ, ਉਵੇਂ ਹੀ ਦਾੜੀ ਲੜਦੀ ਆ। ਤੇ ਆ ਆ ਗਿਆ ਆਪਣਾ ਜਪਨੂਰ ਗੰਡਾ ਸਿੰਘ। ਜਪਨੂਰ, ਕਿੱਧਰ ਚੱਲਿਆ? ਕਾ ਕਰਨੇ ਵਾਲੇ ਹੋ? ਉਰੇ ਉਰੇ ਆ ਦੇਖੋ ਜੀ, ਇਹ ਗੰਡੇ ਸਿੰਘ ਨੇ ਮੇਰੇ ਵੱਢੀ ਦੰਦੀ ਇੱਥੇ ਪਿਆਰ ਕਰਦੇ ਕਰਦੇ ਨੇ। ਮੈਂ ਤਾਂ ਛਾਤੀ ਨਾਲ ਲਾਇਆ, ਮੈਂ ਕਿਹਾ ਮੇਰਾ ਪੁੱਤ ਪਿਆਰ ਕਰ ਰਿਹਾ ਮੈਨੂੰ, ਹਨਾ, ਤੇ ਇਹਨੇ ਭਰ ਲਈ ਦੰਦੀ ਮੇਰੇ ਤੇ ਖਲਾਰਾ ਖਿਲਰਿਆ ਪਿਆ। ਕੱਲ ਨਾ ਸਾਨੂੰ ਸਾਢੇ ਛੇ ਹੋ ਗਏ ਸੀਗੇ। ਕੱਲ ਤਾਂ ਨਾ ਮਸਾਂ ਮਸਾਂ ਬਚੇ। ਟਰੱਕ ਡਰਾਈਵਰ ਸੀਗਾ, ਐਡਾ ਅੱਗ ਲੱਗੀ ਵਾਲਿਆਂ ਨੂੰ ਪਤਾ ਨਹੀਂ ਕੀ ਖਾਧਾ ਪੀਤਾ ਸੀਗਾ, ਝੁਲਸਿਆ ਸੀਗਾ ਉਹਦਾ, ਹਨਾ, ਤੇ ਅੱਗ ਲੱਗੀ ਵਾਲਿਆਂ ਵਾਂਗੂ ਆਇਆ। ਕੁਦਰਤੀ ਜੇ ਕਿਤੇ ਮੈਂ ਕੱਚੇ ਨਾ ਲਾਉਂਦਾ ਤੇ ਸਾਨੂੰ ਤਿੰਨਾਂ ਨੂੰ ਹੀ ਫੇਹ ਦਿੰਦਾ। ਤੇ ਬਹੁਤ ਜਾਣੀ ਕਿ ਵੀ ਟਰੱਕ ਕਹਿੰਦਾ ਬੱਸ ਨੂੰ ਉਧਰੋਂ ਬੱਸ ਆ ਰਹੀ ਸੀਗੀ ਤੇ ਮਗਰੋਂ ਉਹ ਦੱਬੀ ਆਉਂਦਾ ਸੀ ਅੰਨ੍ਹਿਆਂ ਵਾਂਗੂ, ਹਾਰਨ ਤੇ ਹੱਥ ਰੱਖਿਆ ਹੋਇਆ।
ਉਹ ਗੋਲੀ ਕੱਢ ਲਈ ਉਹਨੇ।
ਟਰੱਕ ਜਿਹੜਾ ਟਰੱਕ ਐ ਐ ਟੇਢਾ ਹੋਇਆ ਵਾ। ਮੈਨੂੰ ਐ ਸੀ ਜਦੋਂ ਸਾਡੇ ਕੋਲ ਦੇ, ਅਸੀਂ ਫਿਰ ਵੀ ਕੱਚੇ ਲਾ ਲਿਆ ਸੀਗਾ, ਸਾਨੂੰ ਐ ਸੀਗਾ ਵੀ ਸਾਡੇ ਉੱਤੇ ਨਾ ਪਲਟ ਜੇ, ਇੰਨਾ ਟੇਢਾ ਚੱਲ ਰਿਹਾ ਸੀ ਟਰੱਕ
ਹਾਂ, ਬੜਾ ਲਿਫ ਲਿਫ ਕੇ ਗਿਆ ਪੂਰਾ।
ਲੋਹਾਰੇ। ਤੇ ਗਾਂਹ ਜਾਣੀ ਕਿ ਤੁਹਾਨੂੰ ਪਤਾ ਹੀ ਆ ਦਾਮੂ ਸਾਹ ਜੀ ਦੇ ਉੱਥੇ ਮੂਹਰੇ ਬਾਬੇ ਦੇ ਹਨਾ ਜਗ੍ਹਾ ਦੇ ਤੇ ਕਿੰਨਾ ਇਕੱਠ ਹੁੰਦਾ ਗਾ, ਤੇ ਮਹਾਰਾਜ ਨੇ ਸੁੱਖ ਸ਼ਾਂਤੀ ਰੱਖੀ ਹੋਵੇ ਵੀ ਕਿਸੇ ਨੂੰ ਨੁਕਸਾਨ ਨਾ ਪਹੁੰਚਾਇਆ ਹੋਵੇ ਉੱਥੇ। ਠੀਕ ਹੈ, ਵੀ ਉਹ ਜੇ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਜੇ ਤੁਹਾਨੂੰ ਆ ਕਿਸੇ ਦੇ ਪਰਿਵਾਰ ਦੀ ਫਿਕਰ ਨਹੀਂ, ਕਮ ਕਮ ਸੇ ਕਮ ਆਪਦੇ ਪਰਿਵਾਰ ਦੀ ਤਾਂ ਫਿਕਰ ਕਰਿਆ ਕਰੋ। ਜੇ ਕਿਸੇ ਨੂੰ ਮਾਰਾਂਗੇ ਤੁਸੀਂ ਕਿਹੜਾ ਬਚੋਗੇ, ਹਨਾ? ਵੀ ਘੱਟ ਖਾ ਪੀ ਲਿਆ ਕਰੋ, ਘੱਟ ਝੁਲਸ ਲਿਆ ਕਰੋ, ਹਨਾ, ਤੇ ਅੰਨੇ ਨਾ ਹੋਇਆ ਕਰੋ। ਠੀਕ ਹੈ, ਪਹਿਲਾਂ ਤਾਂ ਮੇਰਾ ਇਰਾਦਾ ਸੀ ਉਹ ਦੂਰ ਲੰਘ ਗਿਆ ਸੀਗਾ, ਉਦੋਂ ਦੂਰ ਖੜੀ ਸੀ ਪੁਲਿਸ ਚੌਂਕ ਦੇ ਵਿੱਚ। ਜਦੋਂ ਅਸੀਂ ਕਹਿਣ ਦਾ ਭਾਵ ਆ ਲੁਹਾਰੇ ਤੋਂ ਮੋਗੇ ਵਾਲੀ ਸਾਈਡ ਆਉਣਾ ਸੀਗਾ, ਅਤੇ ਉਹ ਉਦੋਂ ਨੂੰ ਤਾਂ ਫਿਰ ਦਾਮੂ ਸਾਹ ਦਾ ਜਿਹੜੇ ਜਗ੍ਹਾ ਸੀਗੀ ਉਹਨੂੰ ਵੀ ਪਾਰ ਕਰ ਗਿਆ ਹੋਣਾ ਉਹ। ਅਤੇ ਜੇ ਕਿਤੇ ਨੇੜੇ ਤੇੜੇ ਹੁੰਦਾ ਫਿਰ ਮੈਂ ਪੁਲਿਸ ਉਹਦੇ ਮਗਰ ਲਾ ਦਿੰਦਾ, ਉਹਨਾਂ ਨੂੰ ਕਹਿ ਕੇ ਵੀ ਬਾਈ ਵੀ ਉਹ ਮਾਰੂਗਾ ਕਿਸੇ ਨੂੰ, ਉਹਨੂੰ ਚੱਕ ਲਓ ਜਾ ਕੇ, ਠੀਕ ਹੈ। ਅਤੇ ਮੈਨੂੰ ਇੰਨਾ ਗੁੱਸਾ ਚੜ੍ਹਿਆ ਉਹ ਬੰਦੇ 'ਤੇ। ਅਤੇ ਬਾਕੀ ਚਲੋ ਮਹਾਰਾਜ ਨੇ ਬਚਾ ਲਿਆ, ਹੱਥ ਦੇ ਕੇ ਬਚਾਇਆ।
ਮੈਂ ਉਹ ਕਰਾਂ ਕੱਪੜੇ ਧੋਣਾ, ਇਹਨੂੰ ਲੈ ਜਾਓ ਉੱਪਰ ਫਿਰ।
ਹੁਣ ਮੈਂ ਅਤੇ ਜਪਨੂਰ ਚੱਲੇ ਹਾਂ ਕੋਠੇ 'ਤੇ।
ਛੱਤ ਤੇ ਜਾਓ, ਮੈਂ ਕੰਮ ਨਿਪਟਾ ਕੇ ਆਵਾਂ।
ਅਤੇ ਜਿਹੜਾ ਕੱਲ੍ਹ ਪੰਜਾਬੀ ਵਿਰਸਾ ਤੁਹਾਨੂੰ ਦਿਖਾਵਾਂਗੇ, ਪੁਰਾਣਾ ਪੁਰਾਣਾ ਸਮਾਨ ਹੈ ਨਾ। ਅਤੇ ਜਿਹੜੀ ਆਪਾਂ ਮੱਝ ਲਿਆਂਦੀ ਆ, ਆਪਾਂ ਮੱਝ ਲਿਆਂਦੀ ਆ, ਠੀਕ ਹੈ, ਅਤੇ ਉਹ ਚੋਇਆ ਕਰਾਂਗੇ ਅਤੇ ਦੁੱਧ ਘਰ ਦਾ ਮੱਖਣ ਦੁੱਧ ਆਮ ਹੋਇਆ ਕਰੂਗਾ, ਠੀਕ ਹੈ।
ਉਹ ਨਾ ਮੈਂ ਵੀਡੀਓ ਬਣਾਣੀ ਸੀ, ਮੈਂ ਉਹਨੂੰ ਰਹਿਣ ਦੀ।
ਕਿਵੇਂ
ਮੱਝ ਚੋਵਾਂ, ਦੁੱਧ ਕਿਵੇਂ ਚੋਵਾਂਗੇ?
ਮੱਝ ਮੱਝ ਤੈਨੂੰ ਮੈਂ ਸਿਖਾ ਦੂੰਗਾ, ਮੈਨੂੰ ਤਾਂ ਆਪ ਨਹੀਂ ਆਉਂਦੀ।
ਲੈ
ਕੋਈ ਨਹੀਂ, ਕਿਸੇ ਨੂੰ ਕਹਿ ਦਾਂਗੇ ਚੋ ਜਿਆ ਕਰੂਗਾ।
ਜਪਨੂਰ ਤੇ ਡਰਦੀ ਪਈ ਆ ਬੜੀ ਮੱਝ ਤੋਂ।
ਹੂੰ, ਬਹੁਤ ਬਹੁਤ ਡਰਦੀ ਆ।
ਸਵੇਰੇ ਨਾ ਜਦੋਂ ਨਹੀਂ ਆਏ ਅੰਕਲ ਚਾਵਾਂ ਦੇ ਝਾਵੇਂ ਵਾਲੇ।
ਹੂੰ, ਉਹ ਜਦੋਂ ਅਸੀਂ ਮੱਝ ਲੈਣ ਗਏ ਨਾ, ਉਹ ਮੁੰਡੇ ਨੇ ਨਾ ਮੱਝ ਦੇ ਉੱਤੇ ਬਾਹਤਾ। ਮੱਝ ਦੇਖਣ ਗਏ ਸੀਗੇ ਸੱਚ, ਲੈਣ ਨਹੀਂ ਗਏ ਸੀਗੇ, ਦੇਖਣ ਗਏ ਸੀਗੇ।
ਹਾਂ,
ਅਤੇ ਉਹ ਉੱਪਰ ਬਾਹਤਾ, ਇਹ ਡਰ ਗਈ। ਅਤੇ ਉੱਥੇ ਬਾਪੂ ਜੀ ਵੀ ਬੈਠੇ ਸੀਗੇ।
ਮੇਰੀ ਗੱਲ ਤਾਂ ਸੁਣਾ
ਅਤੇ ਤੁਸੀਂ ਦੇਖੋਗੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਸਾਰਾ ਦਿਖਾਵਾਂਗੇ ਅਸੀਂ ਕਿੱਦਾਂ ਕਿੱਦਾਂ ਮੱਝ ਲਿਆਂਦੀ, ਕਿੱਥੋਂ ਲਿਆਂਦੀ ਹੈ ਨਾ, ਅਤੇ ਸਾਰਾ ਦਿਖਾਵਾਂਗੇ ਤੁਹਾਨੂੰ।
ਜੀ, ਬੜੀ ਮਹਿੰਗੀ ਪਈ,
ਅਤੇ ਕਿਉਂਕਿ ਵੀਡੀਓ ਐਡਿਟ ਕਰਨ ਵਾਲੀ ਪਈ ਆ ਉਹ ਸਾਰੀ ਹੈ ਨਾ, ਅਤੇ ਤਾਂ ਕਰਕੇ ਉਹਨੂੰ ਸਮਾਂ ਲੱਗ ਜਾਣਾਗਾ, ਟਾਈਮ ਚਾਹੀਦਾ ਗਾ।
ਟਾਈਮ ਲੱਗੂਗਾ।
ਕੱਲ੍ਹ ਕਿਉਂਕਿ ਅਸੀਂ ਲੇਟ ਬਹੁਤ ਹੋ ਗਏ ਸੀਗੇ।
ਕੁਝ ਮੈਂ ਵੀ ਹੁਣ ਜਾਣਾ ਹੈ ਤੇ ਮੈਂ ਤਿਆਰੀ ਕਰਨ ਚ ਲੱਗੀ।
ਰਮਨ ਨੇ ਜਾਣਾ ਗਾ ਕੱਲ੍ਹ ਨੂੰ ਗਿਆਰਾਂ, ਪਰਸੋਂ ਬਾਰਾਂ, ਚੌਥੇ ਜਾਣਾ।
ਹਾਂ, ਉਹਨੂੰ ਉਹ ਦੇਖੋ।
ਛੜੇ ਅੱਜ ਭਜਨ ਕੁਰੇ ਹੋ ਕੇ ਸ਼ਰਾਬੀ ਨੱਚਦੇ, ਮੈਂ ਫੇਰ ਛੜੇ ਵਾਲਾ ਕੰਮ ਹੋ ਜੂਗਾ ਨਾ।
ਲੈ ਚੜਾ ਕੀ ਜਨਾਨੀ ਦੇ ਕੇ ਜਾਊਂਗੀ।
ਲੈ ਐਵੇਂ ਤੂੰ ਤਾਂ ਲਾਉਂਦੀ ਰਹਿੰਦੀ ਸ਼ਰੀਫ ਬੰਦੇ ਤੇ।
ਲੈ ਸ਼ਰੀਫ ਸਰੂਫ ਕਰਨੀ, ਸਟੈਚੂ ਲਿਆ ਕੇ ਦੇ ਜਾਂਗੀ।
ਮੇਰੇ ਵਰਗਾ ਤਾਂ ਕਰ ਕਰ ਨਹੀਂ ਜੰਮਦੇ
ਮੋਟੇ ਉੱਪਰ ਚੱਲੀਏ, ਠੰਡ ਲੱਗੀ ਜਾਂਦੀ ਨੀਚੇ।
ਹੈਂ।
ਮੈਂ ਕੰਮ ਨਿਪਟਾਵਾਂ, ਕੰਮ ਨਿਪਟਾਉਣ ਵਾਲਾ ਪਿਆ ਕਿੰਨਾ।
ਚਲੋ ਚੱਲ ਗਏ ਜੱਪ ਨੂੰ ਤਾਂ ਚੱਲ ਗਏ ਕੋਠੇ ਤੇ ਚੱਲ ਗਏ ਹੈਂ। ਆ ਕਰਕੇ ਫਲਾਈ ਆਵਾਂ, ਮੇਰੇ ਬੱਖੀ ਦੰਦੀ ਭਰ ਲਈ ਸੀ ਨੇ।
ਕਦੋਂ
ਹੁਣ ਮੈਂ ਕਹਿੰਦਾ ਪਿਆਰ ਕਰਦੀ ਆ ਮੇਰੇ ਸਾਥੀ ਜੀ ਨਾਲ ਲਾ ਕੇ।
ਮੋਟੇ ਫੜ ਲੈ ਲੱਭਦਾ ਕੋਈ ਸੋ।
ਜਪੇ ਇਹ ਚੀਜ਼ ਨਹੀਂ ਚੱਕੀ ਜਾਂਦੀ ਪੁੱਤ, ਇਹ ਗੰਦੀ ਆ, ਇਹ ਜਿਹੀਆਂ ਚੀਜ਼ਾਂ ਨੂੰ ਨਹੀਂ ਹੱਥ ਲਾਈਦਾ ਹੁੰਦਾ। ਤੁਸੀਂ ਆਓ ਆਓ ਫਿਰ ਪਾ ਕਰ ਦੋ ਮੈਨੂੰ, ਪਾਰ ਕਰੋਗੇ? ਪਾਰ ਕਰ ਦੋ, ਹਾਂ ਪਾਰ ਕਰੋ ਬਾਈ।
ਜਪਨੂਰ ਨੇ ਕੱਲ ਬੜਾ ਹੀ ਤੰਗ ਕੀਤਾ, ਜਦੋਂ ਇੰਟਰਵਿਊ ਹੋਈ ਜਾਂਦਾ ਸੀ ਵਿੱਚ ਵਿੱਚ ਅੜ ਜੇ, ਤੇ ਉਹ ਵੀਰੇ ਨੇ ਵੀ ਕਿਹਾ, ਕਹਿੰਦਾ ਇਹਦੀ ਆਵਾਜ਼ਾਂ ਬਹੁਤ ਆ।
ਹਾਂ ਉਹ ਨਾ ਉਹਨਾਂ ਦਾ ਜਿਹੜਾ ਹੁੰਦਾ ਨਾ ਉਹ ਦੂਜਾ ਮੈਕ ਜਿਹਾ ਹੁੰਦਾ ਗਾ, ਮੂਹਰੇ ਰੱਖਦੇ ਹੁੰਦੇ ਆ। ਅਤੇ ਇੱਕ ਤਾਂ ਹੁੰਦਾ ਇੱਥੇ ਲੱਗਦਾ, ਇੱਕ ਉਹ ਮੂਹਰੇ ਰੱਖਿਆ ਹੁੰਦਾ ਮੈਕ, ਜਿਵੇਂ ਆਮ ਰਾਗੀਆਂ ਢਾਡੀਆਂ ਕੋਲ ਵੀ ਹੁੰਦਾ ਹੋਗਾ, ਜਦੋਂ ਪਾਠ ਕਰਦੇ ਆ ਉਦੋਂ ਹੁੰਦਾ ਨਾ, ਉਹ ਉੱਦਾਂ ਦਾ ਹੁੰਦਾ ਗਾ। ਤੁਸੀਂ ਦੇਖਿਆ ਹੀ ਹੋਊਗਾ ਪੋਡਕਾਸਟਾਂ ਦੇ ਵਿੱਚ, ਕਈਆਂ ਦੇ ਵਿੱਚ ਮੈਕ ਉਹ। ਤੇ ਉਹ ਮੈਕ ਸੀਗਾ ਰ- ਇਹਦਾ ਚੱਕ ਕੇ ਮੈਕ ਨੂੰ ਪਾ ਕੇ ਹੱਥ, ਉਹ ਕਹਿੰਦਾ ਬਾਈ ਇਹਦਾ ਕੰਮ ਖਰਾਬ ਕਰੂਗਾ ਨਾ, ਕੰਨ ਠੱਕ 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 ਦੀ ਵੀ ਆਵਾਜ਼ ਆਊਗੀ।
ਸਾਰਾ ਲਾ।
ਫਿਰ ਇਹਨੂੰ ਇੱਕ ਜਾਣੇ ਨੇ ਚੱਕਿਆ, ਉਹ ਬਾਹਰ ਲੈ ਜਾਵੇ। ਮੈਂ ਕਿਹਾ ਬਾਈ ਇਹਨੂੰ ਬਾਹਰ ਲੈ ਜਾਓ। ਕਹਿੰਦਾ ਚੱਲ ਮੈਂ ਚੀਜੀ ਦੁਕਾਨ ਤੋਂ ਦਵਾ ਲਿਆਉਣਾ। ਤੇ ਇਹ ਭਾਈ ਚੀਕਾ ਛੱਡ ਦਿਆ ਕਰੇ, ਜਦੋਂ ਥੋੜ੍ਹੀ ਜਿਹੀ ਲੰਘ ਭਰਿਆ ਕਰੇ ਬਾਹਰ ਵਿੱਚ ਗਲੀ 'ਚ ਲਿਜਾ ਕੇ ਇਹ ਚੀਕਾ ਛੱਡ ਦਿਆ ਕਰੇ। ਉਹ ਕਹਿੰਦਾ ਮੇਰੇ ਮਗਰ ਨਾ ਲੋਕ ਪੈ ਜਾਣ ਵੀ ਚੋਰੀ ਜਵਾਕ ਚੱਕ ਕੇ ਜਾਂਦਾ। ਉਹ ਵਿਚਾਰਾ ਮੁੜਿਆ। ਫਿਰ ਚਲੋ ਹੌਲੀ ਹੌਲੀ ਉਹਦੇ ਦਿੱਤੀ ਜੀ, ਫਿਰ ਉਹ ਤੇ ਕੁਛੜੋਂ ਨਾ ਉਤਰੇ, ਮੈਨੂੰ ਚੱਕ ਕੇ ਰੱਖ।
ਕੁੜੀ ਗਿਰ ਜੂਗੀ ਉਧਰ ਕੋਨੇ ਤੇ।
ਨਹੀਂ ਡਿੱਗਣ ਦਿੰਦਾ ਏ ਕਣਾਈ ਬਈ ਜੱਪਿਆ ਓਏ, ਆਹ ਵੀ ਦੰਦੀ ਭਰਦੀ ਆ ਲੈ।
ਹਾਂ, ਇੱਥੇ ਹੀ ਭਰਦੀ ਹੈ।
ਨਹੀਂ ਤੂੰ ਰਹਿਣ ਦੇ ਯਾਰ, ਇਹੋ ਜਿਹੇ ਪਾਰ ਨਾਲੋਂ ਐਵੇਂ ਹੀ ਚੰਗਾ, ਤੇਰੇ ਦੰਦ ਜੇ ਅਹ ਸੂਇਆਂ ਵਰਗੇ ਆ।
ਖੜੀ ਕਰ ਦੋ ਨਾ ਇਹਨੂੰ।
ਚੀਚੀਆਂ ਲਈ ਜਾਂਦੀ ਹੈ, ਦੰਦੀ ਭਰੂਗੀ। ਮੈਂ ਰੁਕ ਜਾ ਮੈਨੂੰ ਪੁੱਤ ਇੱਕ ਮਿੰਟ, ਪਾਸਾ ਆਸਾ ਕਰ ਲੈਂਦੇ। ਕੀ ਆ?
ਉੱਪਰ ਚੜ ਗਏ। ਉਹ ਵੀਰੇ ਨੇ ਅੱਜ ਭੇਜਣਾ ਉਹਨਾਂ ਨੂੰ।
ਨਹੀਂ ਨਹੀਂ ਉੱਟਾ ਬਈ ਨਹੀਂ ਆ ਨਹੀਂ ਆ ਚੱਲ ਤੇ
ਲੈ ਉਹਨੂੰ ਉਹਨੂੰ ਖੈਰੀ ਛੱਡ ਕੇ ਆ ਉੱਪਰ। ਸਿੱਪੇ ਜਾ, ਲੈ ਜਾ, ਚਲਾ ਜਾ ਪਿੱਛੇ ਪਿੱਛੇ ਚਾ।
ਓਏ ਚਲੋ।
ਮੈਂ ਛੱਡ ਕੇ ਆਨੀ ਪੁੱਤ, ਤੂੰ ਨਹੀਂ ਜਾਣਾ, ਇਕੱਲੇ ਨਹੀਂ ਜਾਣਾ।
ਆਇਓ ਓਏ ਤੇ ਬਾਬੀ ਚਲੋ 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 ਚਲੋ।
ਹੈਂ, ਮੈਂ ਵੀ ਜਾਨੀ ਆ।
ਓਏ।
ਪਹੁੰਚ ਗਏ ਉੱਪਰ। ਉਹਦੇ ਪੌਦੇ ਵੀ ਉੱਗ ਗਏ ਪੁੱਤ, ਪਾਪਾ ਪਾਣੀ ਪਾਈ ਜਾਂਦੇ। ਚਲੋ ਚਲੋ ਚਲੋ, ਪਹੁੰਚ ਗਏ। ਚਲੋ ਆਏ, ਚਲੋ।
ਐਡੀ ਛੇਤੀ ਕਾਹਤੋਂ ਚੜਾਤਾ ਯਾਰ?
ਕਿਉਂ,
ਹੋਰ ਮੈਂ ਢੱਕ ਦੇਣੀ ਸੀ ਉਦੋਂ।
ਕਿਹਦੇ ਨਾਲ ਟੱਕੋਗੇ?
ਟਕੂੰਗਾ।
ਸਿੰਗਲ ਇਹਨੇ ਪਰ ਉਤਾਰ ਉਤੂਰ ਦਿੰਦੀ ਹੈ। ਇੱਧਰ ਕਰ ਲਓ ਮੰਜਾ ਅੱਗੇ ਨੂੰ, ਰਸਤਾ ਬੰਦ ਕਰ ਦੋ। ਲੋ, ਸਾਰਾ ਹੀ ਉਹ ਸਿਸਟਮ ਵਿਗੜ ਗਿਆ। ਮੋਟਾ ਇਹਨੂੰ ਨਾ ਥੱਲੋਂ ਪਹਿਲੇ ਬੰਨਣ ਵਾਲਾ ਰੱਸੇ ਨੂੰ ਚੰਗੀ ਤਰ੍ਹਾਂ, ਇਹਨੂੰ ਬੰਨਣ ਵਾਲਾ ਲੋਹੇ ਦੇ ਨੂੰ, ਪਾਈਪ ਨੂੰ, ਇਹਦੇ ਪਾਈਪ ਨਾਲ।
ਹੂੰ ਆ ਟੋਕਰੇ ਟਾਕਰੇ ਦੇ ਉੱਤੇ ਪਾ ਦੇਖਾ ਕੱਪੜੇ, ਟੋਕਰਾ ਜਿਹਾ ਮੁੱਦਾ ਮਾਰ ਕੇ ਖੜ ਜਾ।
ਕਿਉਂ?
ਜਪਨੂਰ ਪਾਸੇ ਜਿਹੜਾ ਆਪਾਂ ਬੰਨ ਗਿਆ। ਆਹ ਜਪਨੂਰ ਇਹਦੇ ਤੇ ਪਾ ਦੂੰਗਾ ਕੁਛ ਨਾ। ਆਹ ਐਡਾ ਦਾ ਭਾਰੇ ਭਾਰੇ ਸਲਵਾਰੇ।
ਹੋਰ ਉਹ ਆਂਟੀ ਨੇ ਪਾਤਾ ਨਾ ਕਿੱਲਾ ਹੋਏ ਨਾ।
ਆਂਟੀ ਨੇ ਕੰਮ ਖਰਾਬ ਕਰਤਾ। ਆਹ ਕਿੱਥੇ ਬੰਨਿਆ ਯਾਰ, ਤੈਨੂੰ ਤਾਂ ਕੁਛ ਕਰਨਾ ਵੀ ਨਹੀਂ ਆਉਂਦਾ।
ਐ ਬਾਬਾ ਆਂਟੀ ਨੇ ਬੰਨਿਆ ਹੋਣਾ ਮੈਨੂੰ ਤਾਂ ਲੱਗਦਾ। ਇੱਕ ਮਿੰਟ, ਧਾਗਾ ਧੂਗਾ ਕਿੱਥੇ ਉਹ ਵਾਲਾ ਉਦਣ ਵਾਲਾ ਲੀਰਾਂ ਕਤੀਰਾ
ਪੁੱਠਾ ਸਿੱਧਾ ਬੰਨਿਆ ਪਿਆ।
ਕਰੀ ਜਾਂਦੀ ਹੈ।
ਨੂਰੇ
ਨੂਰ, ਜੱਪੂ ਦਾ ਨਾਮ ਨੂਰ ਹੈ ਕੋਈ?
ਕੀ ਕਰਦਾ?
ਪਾਪਾ ਜੀ ਕਿਵੇਂ, ਕੀ ਕੀ ਕਰਦੇ ਹੋ?
ਮਸਕਾ ਲਾਂਦੀ ਤੈਨੂੰ, ਪਤਾ ਨੀ ਕਿਹੜੀ ਗੱਲ।
ਹੂੰ ਕੱਪੜੇ ਕੁੱਪੜੇ ਸੁੱਕਣੇ ਪਏ ਪਏ ਆ ਭਾਈ। ਕੋਠੇ ਤੇ ਬੈਠੇ ਆ, ਧੁੱਪ ਨਿਕਲੀ, ਹਵਾ ਫਿਰ ਵੀ ਚੱਲੀ ਜਾਂਦੀ ਆ।
ਪਰਸੋਂ ਨਾਲੋਂ ਘੱਟ ਹੈ। ਪਰਸੋਂ ਬਹੁਤ ਸੀ ਜ਼ਿਆਦਾ, ਹਨਾ?
ਹੂੰ ਹੂੰ
ਪਰਸੋਂ ਬਹੁਤ ਜ਼ਿਆਦਾ ਸੀ, ਧੁੱਪ ਵੀ ਨਹੀਂ ਸੀ ਪਰਸੋਂ ਤੇ।
ਹੂੰ ਹੂੰ ਧੁੱਪ ਲੱਗਦੀ ਨਹੀਂ ਹਵਾ ਨਾਲ।
ਕੱਲ ਵੀ ਘੱਟ ਸੀ ਹਵਾ, ਕੱਲ ਵੀ ਧੁੱਪ ਸੀ। ਹਾਂ, ਪਰਸੋਂ ਨਹੀਂ ਲੱਗੀ। ਉਹ ਫੂਮਨ ਜੇ ਖਾਈ ਜਾਂਦੀ ਹੈ, ਦੇਖਿਆ ਜਰਾ।
ਜਹਾਜ਼ ਇੱਥੋਂ ਦੀਂਦਾ ਹੈਗਾ।
ਦਿਖਾਇਆ ਸੀ ਉਹਨਾਂ ਨਾ।
ਉਹ
ਨੀਵਾ।
ਦੀਂਦਾ।
ਇਹ ਟੈਂਕ ਹੈ ਕਿ ਟੈਂਕੀ ਹੈ?
ਟੈਂਕੀ ਲੱਗਦੀ ਨਹੀਂ, ਟੈਂਕੀ ਵੈਸੇ ਹੀ ਰੱਖਿਆ ਹੋਇਆ ਬਣਾ ਕੇ। ਉਹ ਗੁਰੂ ਘਰ ਆਪਣੇ ਨੇੜੇ ਹੀ ਆ ਦਾ ਨਿਸ਼ਾਨ ਸਾਹਿਬ ਦਿਸ ਰਿਹਾ ਹੋਊਗਾ ਤੁਹਾਨੂੰ। ਪਿੰਡ ਵੇਖੋ, ਇਹ ਆ ਪਿੰਡ ਸਾਡਾ। ਤੇ ਉਹ ਜਿਹੜਾ ਨਾ ਥੋੜ੍ਹਾ ਜਿਹਾ ਵਿੱਚ ਦੀ ਚਿੱਟਾ ਜਿਹਾ ਦਿਖਦਾ ਗਾ ਮਕਾਨ, ਜਿੱਥੇ ਉਹ ਸੰਨ ਦੇ ਵਿੱਚ ਤਣੀ ਦੇ ਉੱਤੇ ਕੱਪੜੇ ਪਾਏ ਵੇ ਆ, ਉਹ ਤਿੱਖੀਆਂ ਜਿਹੀਆਂ ਆਈਆਂ ਤੂੰਆਂ ਜਿਹੀਆਂ ਛੱਡੀਆਂ ਹੋਈਆਂ ਚੁਬਾਰੇ ਦੇ ਜੰਗਲੇ 'ਤੇ। ਉੱਥੇ ਰੁਪਿੰਦਰ ਗਾਂਧੀ ਟੂ, ਉਹ ਟਾਵਰ ਦੇ ਮੂਹਰੇ ਦਿਖਦਾ ਜਿਹੜਾ ਰੁਪਿੰਦਰ ਗਾਂਧੀ ਟੂ ਫਿਲਮ ਉਹ ਬਣੀ ਸੀਗੀ। ਉਹ ਜੱਪ ਨੂੰ ਮਾਰਦੀ ਕਾਹਤੋਂ? ਆਏ ਆਏ, ਹਟ ਜਾ, ਮੈਂ ਮੈਂ ਮਾਰੂੰ ਫਿਰ।
ਜੱਪੂ ਨਾ।
ਹਟਦੀ ਨਹੀਂ ਫਿਰ ਤੂੰ, ਹੱਪ ਹੁੱਪਣੇਗੀ ਤੂੰ ਹੀ ਭੰਨ ਛੱਡੀ ਮੇਰੀ। ਆਏ ਓਏ ਜੱਪੂ,
ਕਿਹੜੀ ਗੱਲ ਦਾ ਗੁੱਸਾ ਕੱਢ ਰਹੀ?
ਕੁੱਟਣਗੇ ਤੈਨੂੰ ਫਿਰ, ਵੇਖ ਲਾ। ਮੈਥੋਂ ਕੰਨ ਤੇ ਵੱਜੀ ਸੀ ਨਾ, ਪਰ ਹੱਥ ਪੱਲੇ ਜੇ ਮਾਰਦੀ ਸੀ ਬਾਲੇ, ਤਾਂ ਮਾਰਦੀ ਮੇਰੇ ਹੁਣ ਗੁੱਸਾ ਕੱਢਦੀ ਆ।
ਹਾਂ, ਗੁੱਸਾ ਕੱਢਦੀ ਆਪਣਾ ਪੂਰਾ ਆਵਾਜ਼।
ਆਏ ਆਏ,
ਆਏ ਨਾ ਪੁੱਤ।
ਹਟਦੀ ਕਿ ਨਹੀਂ ਨੂਰੇ?
ਉਹ ਕਹਿੰਦੀ ਮੈਨੂੰ ਡਾਂਟਿਆ ਕਿਉਂ ਸੀ?
ਤੇ ਜੇ ਮੈਂ ਹੱਪ ਕਰਤਾ, ਮੇਰਾ ਹੱਥ ਹੀ ਬਹੁਤ ਆ ਤੇਰੇ ਲਈ।
ਕਾ ਕਲੱਚਰ ਕਿੱਥੇ? ਕਲੱਚਰ, ਕਲੱਚਰ, ਕਲੱਚਰ। ਮੰਮਾ ਕਲੱਚਰ ਕਿੱਥੇ ਲਗਾਉਂਦੇ ਆ? ਕਿੱਥੇ ਆਈ ਕਿੱਥੇ?
ਆਇਆ। ਆਇਆ।
ਇਹ ਇੱਥੇ ਕਲੱਚਰ ਕਿੱਥੇ ਲਾਉਂਦੇ? ਕਲੱਚਰ, ਕਲੱਚਰ ਕਿੱਥੇ ਲਾਉਂਦੇ? ਆਪ ਕੱਲ ਪਤਾ ਨਹੀਂ ਕਾਟੇ ਪਾਟੇ ਕਰੀ ਜਾ ਰਹੀ ਸੀ ਤੁਹਾਡੇ ਨਾਲ ਕਿੱਡੇ ਹਨਾ।
ਓ
ਉਹ ਤਾਂ ਕੱਲ ਦੀ ਥਕਾਵਟ ਜੀ ਐਡੀ ਹੋ ਰਹੀ ਹੈ ਨਾ,
ਲੱਡੂਆ ਜਿਹਾ।
ਜੀ ਜਿਹਾ ਨਹੀਂ ਕਰ ਰਿਹਾ ਕੁਛ ਕਰਨ ਨੂੰ, ਕੰਮ ਹੈ।
ਚਲੋ ਠੀਕ ਆ ਜੀ, ਆਪਾਂ ਜੱਪੂ ਤੇ ਹੀ ਐਂਡ ਕਰਦੇ ਹਾਂ ਵੀਡੀਓ ਦਾ। ਕੱਲ ਨੂੰ ਫੇਰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ। ਕੱਲ ਨੂੰ ਦਿਖਾਉਂਦੇ ਹਾਂ ਤੁਹਾਨੂੰ ਮੱਝ ਵੀ, ਤੇ ਮੱਝ ਜੋ ਕਿ ਆਪਾਂ ਲਿਆਂਦੀ ਆ, ਤੇ ਕੱਲ ਨੂੰ ਵਿਖਾਉਂਦੇ ਆ ਮੱਝ।
ਲਿਆਈ।